ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 8ਵਾਂ ਤਿਕੋਣਮਿਤੀ ਬਾਰੇ ਜਾਣ ਪਛਾਣ, ਅਭਿਆਸ ਨੰਬਰ 8.3 ਸਵਾਲ ਦੂਜਾ, ਤੇ ਜਿਹੜਾ ਕਿ ਅਸੀਂ ਦੋ ਵਿਧੀਆਂ ਰਾਹੀਂ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਨੂੰ ਦੋਨੋਂ ਵਿਧੀਆਂ ਰਾਹੀਂ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਇਸੀ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ 10ਵੀਂ ਜਮਾਤ ਦੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਚੈਨਲ ਤੇ ਜਿਹੜੇ ਜਾ ਕੇ ਤੁਸੀਂ ਪਲੇਲਿਸਟ ਟੈਪ ਕਰੋਗੇ ਤੇ ਦੇਖੋਗੇ ਉੱਥੇ ਹੈਗੀ ਹੈ 10th math notes, 10th science, 10th English MCB, 10th English literature, 10th grammar, ਫਿਰ ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ math shortcuts and tricks. So channel ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਦੇਖੋ। ਸੋ ਬੱਚਿਓ, ਅੱਗੇ ਵਧਣ ਤੋਂ ਪਹਿਲੇ ਤੁਹਾਡੇ ਸਹੂਲਤ ਲਈ ਮੈਂ ਇਹ ਸੂਤਰ ਜਿਹੜੇ ਨੇ ਇੱਕ ਥਾਂ ਤੇ ਇਕੱਤਰ ਕਰ ਦਿੱਤੇ ਨੇ। ਸਕਰੀਨਸ਼ਾਟ ਲੈ ਕੇ ਰੱਖ ਲਓ ਇਹਨਾਂ ਦਾ, ਚਾਰਟ ਪੇਪਰ ਤੇ ਜਾਂ ਵੱਡੇ ਪੇਪਰ ਤੇ ਲਿਖ ਕੇ ਕੰਧ ਤੇ ਚਿਪਕਾ ਲਓ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਪਾਣੀ ਵਾਂਗੂ ਕੰਠ ਕਰ ਲਓ। ਤੇ ਇਹ ਵੀ ਸੂਤਰ ਨੇ ਬੱਚਿਓ ਬੀਜ ਗਣਿਤਿਕ ਤਤਸਮਕ ਜਿਹੜੇ ਨੇ ਅਸੀਂ 8ਵੀਂ 9ਵੀਂ ਜਮਾਤਾਂ ਤੋਂ ਪੜ੍ਹਦੇ ਆ ਰਹੇ ਹਾਂ। ਇਹਨਾਂ ਦੀ ਵਰਤੋਂ ਵੀ ਕਿਤੇ ਨਾ ਕਿਤੇ ਅੱਗੇ ਜਾ ਕੇ ਜਿਹੜੇ ਅਸੀਂ ਸਵਾਲ ਕਰਾਂਗੇ ਉਹਨਾਂ ਵਿੱਚ ਇਹਦੀ ਹੋਏਗੀ। ਸੋ ਇਹਨਾਂ ਨੂੰ ਵੀ ਤੁਸੀਂ ਸਕਰੀਨਸ਼ਾਟ ਲਾ ਕੇ ਰੱਖ ਲਓ, ਚਾਰਟ ਪੇਪਰ ਤੇ ਜਾਂ ਕੰਧ ਤੇ ਲਿਖ ਕੇ ਆਪਣਾ ਕਾਗਜ਼ ਤੇ ਲਿਖ ਕੇ ਚਿਪਕਾ ਲਵੋ ਤੇ ਬਾਰ-ਬਾਰ ਇਹਨਾਂ ਨੂੰ ਲਿਖ ਕੇ ਚੰਗੀ ਤਰ੍ਹਾਂ ਪਾਣੀ ਵਾਂਗੂ ਕੰਠ ਕਰ ਲਓ। ਆਓ ਹੁਣ ਕਰੀਏ ਸਵਾਲ। ਸੋ ਸਵਾਲ ਇਹ ਕਹਿੰਦੇ ਬੱਚੋ, ਕੋਣ A ਦੇ ਬਾਕੀ ਸਾਰੇ ਤਿਕੋਣਮਿਤੀ ਅਨੁਪਾਤਾਂ ਨੂੰ ਸੀਕੈਂਟ A ਦੇ ਪਦਾਂ ਵਿੱਚ ਦਰਸਾਓ। ਸੋ ਸੀਕੈਂਟ A ਤੇ ਸੀਕੈਂਟ A ਵਿੱਚ ਹੈਗਾ ਹੀ ਹੈ, ਇਹ ਬਾਕੀ ਜਿਹੜੇ ਪੰਜ ਬਚੇ ਨੇ ਉਹਨਾਂ ਨੂੰ ਸੀਕੈਂਟ ਦੇ ਰੂਪ ਵਿੱਚ ਦਰਸਾਉਣਾ ਹੈ। ਸੋ ਅਸੀਂ ਉਹ ਸੂਤਰ ਵਰਤਾਂਗੇ। ਅਸੀਂ ਜਾਣਦੇ ਹਾਂ ਕਿ sin ਵਰਗ A ਬਰਾਬਰ 1 ਘਟਾ cos ਵਰਗ A ਅਤੇ cosecant A ਬਰਾਬਰ 1 ਬਟਾ sin A, ਠੀਕ ਹੈ। ਤੇ cos A ਤੇ ਸਭ ਤੋਂ ਸੌਖਾ ਹੀ ਹੈ, ਉਹ ਸਾਨੂੰ ਪਤਾ ਹੈ 1 ਬਟਾ secant A ਹੁੰਦਾ ਹੈ। ਸੋ ਹੁਣ ਦੇਖੋ ਬੱਚਿਓ, sin ਵਰਗ A ਬਰਾਬਰ 1 ਘਟਾ, ਕਿਉਂਕਿ cos A 1 ਘਟਾ cos ਵਰਗ A, so cos A ਕਿਹਦੇ ਬਰਾਬਰ ਹੁੰਦਾ? 1 ਬਟਾ secant A। ਸੋ ਇਹ ਹੋ ਗਿਆ 1 ਘਟਾ 1 ਬਟਾ secant ਵਰਗ A। ਸੋ ਜਿਹੜੇ 1 ਵਿੱਚੋਂ 1 ਬਟਾ secant ਵਰਗ A ਨੂੰ ਘਟਾਇਆ ਬਣ ਗਿਆ, ਇਹਦਾ ਪੂਰਾ ਲਿਆ, ਇਹ secant ਵਰਗ A ਇਹਨਾਂ ਗੁਣਾ ਹੋ ਜਾਏਗਾ, secant ਵਰਗ A ਘਟਾ 1 ਬਟਾ secant ਵਰਗ A। ਇਹ ਤੇ ਆਇਆ sin square A। ਹੁਣ ਜਿਹੜੇ ਵਰਗਮੂਲ ਲਿੱਤਾ ਦੋਨੋਂ ਪਾਸੇ, ਇਹਦਾ ਵਰਗਮੂਲ ਲਿਆ ਤੇ ਆ ਗਿਆ sin A, ਜਿਹੜੇ ਇਹਦਾ ਵਰਗਮੂਲ ਲਿਆ ਤੇ ਇੱਥੇ ਦੇ ਵਰਗਮੂਲ ਆ ਜਾਏਗਾ ਚਿੰਨ੍ਹ, ਤੇ secant square A ਦਾ ਵਰਗਮੂਲ ਹੋ ਜਾਏਗਾ secant A। ਸੋ ਇਹ ਆ ਗਿਆ ਸਾਡਾ sin secant ਦੇ ਰੂਪ ਵਿੱਚ। ਹੁਣ cosecant A ਕਿਹਦੇ ਬਰਾਬਰ ਹੁੰਦਾ? 1 ਬਟਾ sin A। ਸੋ ਇਹ sin A ਹੈਗਾ ਤੇ ਇਹਦਾ ਉਲਟ ਕਰਮ ਹੋ ਜਾਏਗਾ। ਸੋ secant A ਉੱਪਰ ਆ ਜਾਏਗਾ, ਇਹ ਜਿਹੜਾ ਅੰਸ਼ ਹਰ ਹੈਗਾ ਅੰਸ਼ ਬਣ ਜਾਏਗਾ ਤੇ ਇਹ ਜਿਹੜਾ ਅੰਸ਼ ਹੈਗਾ ਹਰ ਬਣ ਜਾਏਗਾ, ਬਟਾ secant square A ਘਟਾ 1 ਬਟਾ ਇਹ 1 ਤੇ ਵਰਗਮੂਲ ਦਾ ਚਿੰਨ੍ਹ ਲੱਗ ਗਿਆ। ਸੋ ਸਾਡੇ ਕੋਲ sin A ਵੀ ਹੋ ਗਿਆ ਤੇ cosecant A ਵੀ ਹੋ ਗਿਆ। ਆਓ ਹੁਣ ਅਗਲੇ ਤਿੰਨ ਹੋਰ ਦੇਖੀਏ।
ਹੁਣ ਅਸੀਂ ਜਾਣਦੇ ਹਾਂ ਕਿ tan square A ਬਰਾਬਰ secant square A ਘਟਾ 1। ਸੋ ਇਹ ਤੇ ਸੌਖਾ ਹੀ ਹੈ। ਸੋ tan A ਕਿਹਦੇ ਬਰਾਬਰ ਹੋ ਜਾਏਗਾ? ਵਰਗਮੂਲ ਲਿਆ ਜਿੱਲੇ ਤੇ ਇੱਥੇ ਵਰਗਮੂਲ ਦਾ ਚਿੰਨ੍ਹ ਲੱਗ ਗਿਆ। ਤੇ cot A ਕਿਹਦੇ ਬਰਾਬਰ ਹੁੰਦਾ? 1 ਬਟਾ cot A। Cot A ਬਰਾਬਰ 1 ਬਟਾ tan A ਹੁੰਦਾ। ਸੋ 1 ਬਟਾ ਇਹ ਜੋ tan ਸੀਗਾ ਉਹ ਇੱਥੇ ਥੱਲੇ ਆ ਜਾਏਗਾ, 1 ਬਟਾ tan A। ਸੋ 1 ਬਟਾ tan A ਸੌਖਾ ਹੋ ਗਿਆ। ਤੇ cos A 1 ਬਟਾ secant A ਹੁੰਦਾ ਹੀ ਹੈ, ਸੌਖਾ ਦੇਖੋ ਕਿੰਨਾ, ਹਨਾ? ਸੋ ਆਓ ਹੁਣ ਇਸੀ ਸਵਾਲ ਨੂੰ ਬੱਚਿਓ, ਜਿਹੜਾ ਇੱਕ ਉਹ ਮੂਲ ਸਿਧਾਂਤ ਹੈਗਾ ਤਿਕੋਣਮਿਤੀ ਦਾ, ਉਹਦੀ ਵਰਤੋਂ ਕਰਕੇ ਵੀ ਅਸੀਂ ਇਹ ਸਵਾਲ ਨੂੰ ਬੜੇ ਚੰਗੇ ਢੰਗ ਨਾਲ ਕਰ ਸਕਦੇ ਹਾਂ। ਸੋ ਦੂਜੀ ਵਿਧੀ ਬੱਚਿਓ, ਇਹ ਵਿਧੀ ਬਹੁਤ ਵਧੀਆ ਹੈ। ਇਹਦੇ ਰਾਹੀਂ ਤੁਹਾਨੂੰ ਤਿਕੋਣਮਿਤੀ ਦੇ ਮੂਲ ਸਿਧਾਂਤਾਂ ਦਾ ਅਭਿਆਸ ਚੰਗੀ ਤਰ੍ਹਾਂ ਹੋ ਜਾਏਗਾ। ਸੋ ਮੈਂ ਕਹਾਂਗਾ ਜਿਹੜੀ ਇਹ ਵਿਧੀ ਜਿਹੜੀ ਹੈ, ਮਤਲਬ ਜਦੋਂ ਸੂਤਰ ਦਾ ਨਹੀਂ ਪਤਾ ਤੇ ਤੁਸੀਂ ਇਸ ਵਿਧੀ ਨੂੰ ਚੰਗੀ ਤਰ੍ਹਾਂ ਅਭਿਆਸ ਕਰੋ। ਇਹਦੇ ਨਾਲ ਤੁਹਾਨੂੰ ਮੂਲ ਰੂਪ ਵਿੱਚ ਜੋ ਤਿਕੋਣਮਿਤੀ ਜਿੱਦਾਂ ਕੰਮ ਕਰਦੀ ਹੈ ਉਹਦਾ ਚੰਗੀ ਤਰ੍ਹਾਂ ਅਭਿਆਸ ਹੋ ਜਾਏਗਾ ਤੇ ਸਵਾਲ ਘੁਮਾ ਫਿਰਾ ਕੇ ਕਿਸੇ ਵੀ ਢੰਗ ਨਾਲ ਆ ਜਾਏ ਤੇ ਤੁਸੀਂ ਇਸ ਢੰਗ ਨੂੰ ਵਰਤ ਕੇ ਫਿਰ ਸਵਾਲ ਕਰ ਸਕਦੇ ਹੋ। ਸੋ ਇੱਕ ਸਮਕੋਣੀ ਤ੍ਰਿਭੁਜ ABC ਖਿੱਚੋ। ਸੋ secant A, ਕਿਉਂਕਿ secant A ਨੂੰ ਬਦਲਣਾ, secant A ਦੇ ਬਦਲਣਾ, secant A ਬਰਾਬਰ secant A ਬਟਾ 1 ਲਿਖ ਲਿਆ ਇਦਾਂ। ਤੇ secant A ਕਿਹਦੇ ਬਰਾਬਰ ਹੁੰਦਾ ਬੱਚਿਓ? Secant A ਬਰਾਬਰ ਹੁੰਦਾ ਕਰਨ ਬਟਾ ਲਾਗਵੀਂ ਭੁਜਾ। ਸੋ ਕਰਨ ਹੈਗਾ AC ਤੇ ਲਾਗਵੀਂ ਭੁਜਾ ਹੈਗੀ AB। ਸੋ ਇਹ AC ਤੇ ਇਹ AB, ਠੀਕ ਹੈ ਜੀ। ਹੁਣ ਇਸ ਤਰ੍ਹਾਂ AB ਬਰਾਬਰ ਜਿਹੜਾ ਕਹਿੰਦਾ AB ਬਰਾਬਰ 1K ਬਰਾਬਰ K ਤੇ AC ਬਰਾਬਰ K secant A, ਜਿੱਥੇ K ਇੱਕ ਧਨਾਤਮਕ ਸੰਖਿਆ ਹੈ। ਹੁਣ ਪਾਈਥਾਗੋਰਸ ਥਿਓਰਮ ਮੁਤਾਬਕ BC ਦਾ ਵਰਗ, ਹੁਣ BC ਸਾਡੇ ਕੋਲ ਨਹੀਂ ਹੈਗਾ, ਕਰਨ ਹੈਗਾ ਪਰ ਇੱਕ ਭੁਜਾ ਨਹੀਂ ਹੈਗੀ। ਸੋ BC ਦਾ ਵਰਗ ਬਰਾਬਰ AC ਦਾ ਵਰਗ ਘਟਾ AB ਦਾ ਵਰਗ। ਸੋ K secant A ਪੂਰੇ ਦਾ ਵਰਗ ਘਟਾ K ਵਰਗ, ਇਹ ਬਣ ਗਿਆ K ਵਰਗ secant ਵਰਗ A ਘਟਾ K ਵਰਗ। K ਵਰਗ ਬਾਹਰ ਸਾਂਝਾ ਲੈ ਲਿਆ, ਬ੍ਰੈਕਟ ਪਾ ਕੇ secant ਵਰਗ A ਘਟਾ 1। ਸੋ BC ਕਿਹਦੇ ਬਰਾਬਰ ਹੋ ਜਾਏਗਾ? ਵਰਗਮੂਲ ਜੇ ਲਵਾਂਗੇ, ਸੋ BC ਵਰਗ ਦਾ ਵਰਗਮੂਲ BC, K ਵਰਗ ਦਾ ਵਰਗਮੂਲ K, ਤੇ ਇੱਥੇ ਅਸੀਂ ਵਰਗਮੂਲ ਦਾ ਚਿੰਨ੍ਹ ਲਗਾ ਦਿੱਤਾ। ਹੁਣ ਬੱਚੋ ਜਿਹੜਾ BC ਹੈ ਸਾਡੇ ਕੋਲ ਇਹ ਵਾਲਾ, ਇਹ ਸਾਨੂੰ ਪ੍ਰਾਪਤ ਹੋ ਗਿਆ। ਇਹ ਕਿਹਦੇ ਬਰਾਬਰ ਹੈ? K secant ਵਰਗ A ਘਟਾ 1 ਦਾ ਵਰਗਮੂਲ। ਹੁਣ ਬੱਚੋ ਤਿੰਨੋਂ ਸਾਨੂੰ ਭੁਜਾਵਾਂ ਮਿਲ ਗਈਆਂ ਤੇ ਹੁਣ ਅਸੀਂ ਸਾਰੇ ਹੀ ਸਹਿਜ ਸੁਭਾਅ ਬੜੇ ਸੌਖੇ ਢੰਗ ਨਾਲ ਕਰ ਸਕਦੇ ਹਾਂ, ਜਿੰਨੇ ਵੀ ਤਿਕੋਣਮਿਤੀ ਜਿਹੜੇ ਰੂਪ ਨੇ। ਸੋ ਇਸ ਤਰ੍ਹਾਂ BC ਸਾਡੇ ਕੋਲ ਪ੍ਰਾਪਤ ਹੋ ਗਿਆ। ਹੁਣ sin A ਕਿਹਦੇ ਬਰਾਬਰ ਹੁੰਦਾ ਹੈ? ਸਨਮੁਖ ਭੁਜਾ ਬਟਾ ਕਰਨ। ਸੋ ਸਨਮੁਖ ਭੁਜਾ ਕਿਹਦੇ ਬਰਾਬਰ ਹੈ? K secant ਵਰਗ A ਘਟਾ 1 ਵਰਗਮੂਲ ਬਟਾ K secant A। K ਨਾਲ K ਕੱਟ ਗਿਆ, ਲਓ ਜੀ secant ਵਰਗ A ਘਟਾ 1 ਬਟਾ secant A। So sin A secant ਦੇ ਰੂਪ ਵਿੱਚ ਆ ਗਿਆ। Cosecant A ਕਿਹਦੇ ਬਰਾਬਰ ਹੁੰਦਾ ਹੈ? Cosecant A ਹੁੰਦਾ ਬੱਚਿਓ ਕਰਨ ਬਟਾ ਸਨਮੁਖ ਭੁਜਾ। ਸੋ ਇਹ ਆ ਗਿਆ, ਇਦਾਂ ਕਰਕੇ ਲਿਖ ਦਿੱਤਾ, K ਨਾਲ K ਕੱਟ ਗਿਆ, secant ਵਰਗ A ਘਟਾ 1 ਬਟਾ secant A। ਤੁਹਾਨੂੰ ਇਹ ਚੇਤਾ ਰੱਖਣ ਦੀ ਲੋੜ ਨਹੀਂ ਕਿ cosecant A ਹੁਣ sin A ਦਾ ਉਲਟ ਕਰਮ ਹੁੰਦਾ ਹੈ, ਤਾਂ ਸਾਨੂੰ ਫਾਰਮੂਲੇ ਪਤਾ ਨੇ ਇਹ ਵਾਲੇ। ਸੋ cos A ਕਿਹਦੇ ਬਰਾਬਰ ਹੁੰਦਾ ਹੈ? AB ਬਟਾ AC, ਭਾਵ ਲਾਗਵੀਂ ਭੁਜਾ ਬਟਾ ਕਰਨ। ਸੋ K ਬਟਾ K secant A ਬਰਾਬਰ 1 ਬਟਾ secant A। ਅੱਗੇ ਚਲੀਏ।
ਹੁਣ ਆ ਗਿਆ tan A ਕਿਹਦੇ ਬਰਾਬਰ ਹੁੰਦਾ ਹੈ? ਸਨਮੁਖ ਭੁਜਾ ਬਟਾ ਲਾਗਵੀਂ ਭੁਜਾ। ਸੋ BC ਬਟਾ AB। ਸੋ k secant square A ਘਟਾ 1 ਬਟਾ k, k ਨਾਲ k ਕੱਟ ਗਿਆ, ਬਰਾਬਰ secant square A ਘਟਾ 1। ਤੇ cot A ਕਿਹਦੇ ਬਰਾਬਰ ਹੁੰਦਾ ਹੈ? ਲਾਗਵੀਂ ਭੁਜਾ ਬਟਾ ਸਨਮੁਖ ਭੁਜਾ। ਸੋ ਲਾਗਵੀਂ ਭੁਜਾ AB ਹੈਗੀ ਹੈ, ਸਨਮੁਖ ਭੁਜਾ AB ਹੈਗੀ, ਇੱਥੇ AB ਆਣਾ ਬੱਚਿਓ, ਇੱਥੇ ਨਹੀਂ, AB ਬਟਾ BC, ਇੱਥੇ BC ਆਣਾ, ਇੱਥੇ ਟਾਈਪਿੰਗ 'ਚ ਗਲਤੀ ਹੋ ਗਈ, AB ਬਟਾ BC। Cot A ਲਾਗਵੀਂ ਭੁਜਾ ਬਟਾ ਸਨਮੁਖ ਭੁਜਾ, AB ਬਟਾ BC। ਸੋ K ਬਟਾ K secant square A ਘਟਾ 1, ਸੋ ਬਰਾਬਰ 1 ਬਟਾ secant square A ਘਟਾ 1। ਸੋ ਇਸ ਤਰ੍ਹਾਂ ਅਸੀਂ ਦੇਖਿਆ ਬੱਚਿਓ ਕਿ ਸਾਰੇ ਜਿਹੜੇ ਤਿਕੋਣਮਿਤੀ ਅਨੁਪਾਤ ਸੀਗੇ, ਉਹਨਾਂ ਨੂੰ ਅਸੀਂ ਸੀਕੈਂਟ A ਦੇ ਰੂਪ ਵਿੱਚ ਦਰਸਾ ਲਿਆ, ਇਹ ਮੂਲ ਸਿਧਾਂਤ ਜਿਹੜਾ ਤਿਕੋਣਮਿਤੀ ਦਾ, ਉਹਨੂੰ ਵਰਤ ਕੇ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।